ਆਖਰੀ ਦਿਨ ਹੈ ਸਾਲ ਦਾ, ਦੋ ਹਜ਼ਾਰ ਪੱਚੀ ਦਾ ਆਖਰੀ ਦਿਨ, ਅਲਵਿਦਾ ਦੋ ਹਜ਼ਾਰ ਪੱਚੀ। ਪਰ ਇਸ ਸਾਲ ਇਕੱਲੇ ਮੇਰੇ ਲਈ ਨਹੀਂ, ਲਗਭਗ ਪੂਰੇ ਪੰਜਾਬੀਆਂ ਲਈ ਤੇ ਪੂਰੇ ਪੰਜਾਬ ਲਈ, ਪੰਜਾਬੀ ਸੱਭਿਆਚਾਰ ਲਈ ਮਿਲਦਾ ਜੁਲਦਾ ਰਿਹਾ। ਇੰਨਾ ਵਧੀਆ ਇਹ ਸਾਲ ਦੋ ਹਜ਼ਾਰ ਪੱਚੀ ਦਾ ਨਹੀਂ ਰਿਹਾ। ਬਹੁਤ ਹੀ ਕਲਾ ਪ੍ਰੇਮੀ, ਕਲਾ ਨੂੰ ਪਿਆਰ ਕਰਨ ਵਾਲੇ, ਸੱਭਿਆਚਾਰ ਦੀ ਸੇਵਾ ਕਰਨ ਵਾਲੇ, ਪੰਜਾਬੀ ਫਿਲਮਾਂ ਰਾਹੀਂ, ਗੀਤਾਂ ਰਾਹੀਂ, ਗਾਣਿਆਂ ਰਾਹੀਂ ਬਹੁਤ ਹੀ ਉੱਚੀਆਂ ਆਵਾਜ਼ਾਂ ਦੋ ਹਜ਼ਾਰ ਪੱਚੀ ਦੇ ਵਿੱਚ ਅਲੋਪ ਹੋ ਗਈਆਂ। ਦੋ ਹਜ਼ਾਰ ਪੱਚੀ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਮਿਊਜ਼ਿਕ, ਪੰਜਾਬੀ ਫਿਲਮ ਇੰਡਸਟਰੀ ਲਈ ਦੋ ਹਜ਼ਾਰ ਪੱਚੀ ਦਾ ਵਰ੍ਹਾ ਕੋਈ ਇੰਨਾ ਜ਼ਿਆਦਾ ਵਧੀਆ ਨਹੀਂ ਰਿਹਾ। ਸੋ ਅੱਗੇ ਤੋਂ ਆਸ ਕਰਦੇ ਹਾਂ ਕਿ ਆਉਣ ਵਾਲਾ ਦੋ ਹਜ਼ਾਰ ਛੱਬੀ ਸਾਰੇ ਸਰੋਤਿਆਂ ਲਈ, ਸਾਰੇ ਦਰਸ਼ਕਾਂ ਲਈ ਤੇ ਪੰਜਾਬੀ ਸੱਭਿਆਚਾਰ ਲਈ, ਮਿਊਜ਼ਿਕ ਕੰਪਨੀ ਲਈ ਔਰ ਪੰਜਾਬੀ ਫਿਲਮ ਇੰਡਸਟਰੀ ਵਾਸਤੇ ਦੋ ਹਜ਼ਾਰ ਛੱਬੀ ਦਾ ਵਰ੍ਹਾ ਖੁਸ਼ੀਆਂ ਭਰਪੂਰ ਹੋਵੇ, ਕਾਮਯਾਬੀ ਦੀਆਂ ਹੱਦਾਂ ਬੰਨੇ ਟੱਪ ਕੇ ਉਸ ਬੁਲੰਦੀਆਂ ਨੂੰ ਛੂਹੇ ਜਿਸ ਬੁਲੰਦੀਆਂ 'ਤੇ ਹਰ ਕੋਈ ਪਹੁੰਚਣਾ ਤੇ ਦੇਖਣਾ ਚਾਹੁੰਦਾ ਹੈ। ਮੈਂ ਤੁਹਾਡਾ ਦੋਸਤ ਬਾਦਲ ਕਬੱਦੀ B G M entertainment channel ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ ਤੇ ਸਾਰੇ ਹੀ ਦੋਸਤਾਂ ਨੂੰ, ਸਾਰੇ ਹੀ ਦਰਸ਼ਕਾਂ ਨੂੰ, ਸਾਰੇ ਹੀ ਪੰਜਾਬੀ ਫਿਲਮ, ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਪਿਆਰ ਕਰਨ ਵਾਲੇ ਸੱਜਣਾ ਮਿੱਤਰਾਂ ਨੂੰ ਦੋ ਹਜ਼ਾਰ ਛੱਬੀ ਦੀਆਂ ਨਵੇਂ ਸਾਲ ਦੀਆਂ, ਨਵੇਂ ਵਰ੍ਹੇ ਦੀਆਂ ਦਿਲੋਂ ਢੇਰ ਸਾਰੀਆਂ ਮੁਬਾਰਕਾਂ ਵੀ ਦਿੰਦਾ ਤੇ ਲੰਘੇ ਦੋ ਹਜ਼ਾਰ ਪੱਚੀ ਦੇ ਇੱਕ ਨਾ ਭੁੱਲਣ ਵਾਲੇ ਵਰ੍ਹੇ ਦੀ ਯਾਦ ਵਿੱਚ ਸਿਜਦਾ ਵੀ ਕਰਦਾ ਤੇ ਉਮੀਦ ਰੱਖਦਾ ਕਿ ਆਉਣ ਵਾਲਾ ਜਿਹੜਾ ਦੋ ਹਜ਼ਾਰ ਛੱਬੀ ਹੈ ਤੁਹਾਡੇ ਸਾਰਿਆਂ ਲਈ, ਤੁਹਾਡੇ ਪਰਿਵਾਰ ਲਈ, ਹਰ ਤਰ੍ਹਾਂ ਦੇ ਸਰੋਤਿਆਂ ਤੇ ਦਰਸ਼ਕਾਂ ਦੇ ਲਈ ਦੋ ਹਜ਼ਾਰ ਛੱਬੀ ਦਾ ਵਰ੍ਹਾ ਵਰ੍ਹਾ ਬਹੁਤ ਹੀ ਤੰਦਰੁਸਤੀਆਂ ਭਰਿਆ ਹੋਵੇਗਾ, ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ ਖੇੜਿਆਂ ਨਾਲ ਭਰਪੂਰ ਹੋਵੇਗਾ। ਉਮੀਦ ਕਰਦਾ ਕਿ ਤੁਸੀਂ ਸਾਰੇ ਪਹਿਲਾਂ ਦੀ ਤਰ੍ਹਾਂ B G M entertainment channel ਨੂੰ ਭਰਪੂਰ ਪਿਆਰ ਸਤਿਕਾਰ ਦਿੰਦੇ ਰਹੋਗੇ ਤੇ ਦਰਸ਼ਕਾਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਹਰ ਸਮੇਂ ਮੇਰੇ ਪ੍ਰੋਗਰਾਮਾਂ ਨੂੰ, ਮੇਰੀਆਂ ਸ਼ਾਰਟ ਫਿਲਮਾਂ ਨੂੰ ਤੇ ਮੇਰੇ ਸੱਭਿਆਚਾਰਕ ਗੀਤਾਂ ਨੂੰ ਬਹੁਤ ਹੀ ਮਾਣ ਤਾਣ ਦਿੱਤਾ, ਬਹੁਤ ਹੀ ਸਤਿਕਾਰ ਦਿੱਤਾ। ਤੇ ਅੱਜ ਫੇਰ ਇਹ ਉਮੀਦ ਕਰਦਾ ਕਿ ਜਿਹੜੀਆਂ ਗਲਤੀਆਂ ਸਾਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਗਈਆਂ, ਤੇ ਉਹ ਹੁਣ ਅਸੀਂ ਆਉਣ ਵਾਲੇ ਨਵੇਂ ਵਰ੍ਹੇ ਦੇ ਵਿੱਚ ਨਾ ਕਰੀਏ। ਦਿਲ ਤਾਂ ਕਿਸੇ ਦਾ ਨਹੀਂ ਕਰਦਾ ਗਲਤੀਆਂ ਕਰਨ ਨੂੰ। ਕਈ ਵਾਰੀ ਸਮੇਂ ਦੀ ਨਜ਼ਾਕਤ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਨਾ ਚਾਹੁੰਦੇ ਹੋਏ ਵੀ ਅਸੀਂ ਕਈਆਂ ਨੂੰ ਨਾਲ ਲੈ ਕੇ ਨਹੀਂ ਤੁਰ ਸਕੇ ਤੇ ਕਈਆਂ ਦੇ ਦਿਲ ਵੀ ਤੋੜ ਸਕੇ ਹਾਂ ਅਸੀਂ, ਟੁੱਟੇ ਨੇ ਸਾਤੋਂ, ਉਸ ਲਈ ਵੀ ਗੁਸਤਾਖੀ ਮੰਗਦੇ ਹਾਂ ਤੇ ਵਾਧਾ ਘਾਟਾ ਵੀ ਬੋਲਿਆ ਗਿਆ ਹੋਣਾ, ਉਸ ਦੀ ਵੀ ਗੁਸਤਾਖੀ ਮੰਗਦੇ ਹਾਂ, ਮਾਫੀ ਚਾਹੁੰਦੇ ਹਾਂ ਕਿ ਕਿਸੇ ਨੂੰ ਸਾਡੇ ਬੋਲ ਕਬੋਲ ਬਣ ਕੇ ਚੁਭੇ ਹੋਣ, ਉਹਦੇ ਲਈ ਵੀ ਮੈਂ ਮਾਫੀ ਮੰਗਦਾ ਤੇ ਉਮੀਦ ਰੱਖਦਾ ਕਿ ਆਉਣ ਵਾਲਾ ਜਿਹੜਾ ਵਰ੍ਹਾ ਤੇ ਉਹਦੇ ਵਿੱਚ ਸਾਨੂੰ ਤੁਸੀਂ ਮਾਫ ਕਰਕੇ ਇੱਕ ਨਵੇਂ ਪਿਆਰ ਦੀਆਂ ਤੰਦਾਂ ਬੁਣ ਕੇ ਸਾਨੂੰ ਤੁਸੀਂ ਪਹਿਲਾਂ ਦੀ ਤਰ੍ਹਾਂ ਸਤਿਕਾਰ ਤੇ ਮਾਣ ਦੇਵੋਗੇ। ਮੈਂ ਤੁਹਾਡਾ ਦੋਸਤ ਬਾਦਲ ਕਬੱਦੀ। ਸਾਰਾ ਧੰਨਵਾਦ, ਮਿਹਰਬਾਨੀ ਜੀ।